ਪਾਵਨ ਸਰੂਪਾਂ ਦਾ, ਤਿੰਨ ਸੌ ਅਠਾਈ ਪਾਵਨ ਸਰੂਪ। ਮੈਂ ਸ਼ੁਰੂਆਤ ਦੇ ਵਿੱਚ ਇੱਕ ਬਹੁਤ ਸਿੱਧਾ ਤੇ ਸਪਸ਼ਟ ਸਵਾਲ ਅੱਜ ਪੁੱਛ ਰਿਹਾ ਹਾਂ। ਇਹ SGPC ਨੂੰ ਵੀ ਸਵਾਲ ਹੈ, ਇਹ ਸਰਕਾਰ ਨੂੰ ਵੀ ਸਵਾਲ ਹੈ, ਜਾਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਸਵਾਲ ਹੈ, ਤੇ ਇਸ ਦੇ ਨਾਲ ਨਾਲ ਸੰਗਤ ਨੂੰ ਵੀ ਸਵਾਲ। ਸਵਾਲ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਗਾਇਬ ਹੋਏ ਜਾਂ ਨਹੀਂ? ਸੰਗਤ ਇਹ ਜਵਾਬ ਚਾਹੁੰਦੀ ਹੈ ਕਿ ਵਾਕਈ ਹੀ ਅਜਿਹੇ ਕੋਈ ਤੱਥ ਹੈਗੇ ਨੇ ਜਿਸ ਦੇ ਵਿੱਚ ਪਤਾ ਲੱਗੇ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਨਹੀਂ ਪਤਾ ਕਿੱਥੇ ਨੇ। ਸਵਾਲ ਉੱਠ ਰਹੇ ਨੇ ਨਾ। ਔਰ ਦੋ ਹਜ਼ਾਰ ਤੇਰਾਂ ਦੋ ਹਜ਼ਾਰ ਪੰਦਰਾਂ ਦਾ ਮਾਮਲਾ ਕਰੀਬ ਦਸ ਸਾਲ ਹੋ ਚੁੱਕੇ ਨੇ, ਤੇ ਇਹਨਾਂ ਦਸ ਸਾਲਾਂ ਦੇ ਵਿੱਚ ਕੀ ਹੋਇਆ ਹੈ? ਬਹੁਤ ਸਾਰੀ ਸਿਆਸਤ ਦੇ ਵਿਚਾਲੇ ਕਮੇਟੀਆਂ ਬਣੀਆਂ, ਗਾਜ ਡਿੱਗੀ, ਪਰ ਹੁਣ ਤੱਕ ਮਾਮਲਾ SGPC ਦੇ ਅਦਾਰੇ ਦੇ ਅੰਦਰ ਹੀ ਸੀਮਿਤ ਸੀ। ਮੇਰਾ ਸਵਾਲ ਬਰਕਰਾਰ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਗਾਇਬ ਹੋਏ? ਹੁਣ ਐਸਆਈਟੀ ਬਣ ਚੁੱਕੀ ਹੈ, ਐਫਆਈਆਰ ਹੋ ਚੁੱਕੀ ਹੈ, ਜਾਂਚ ਹੋਏਗੀ, ਪਤਾ ਲੱਗੇਗਾ ਕਿ ਕੀ ਹੁੰਦਾ ਕੀ ਨਹੀਂ ਹੁੰਦਾ। ਮੁੱਖ ਮੰਤਰੀ ਅੱਜ ਸਾਹਮਣੇ ਆਉਂਦੇ ਨੇ, ਪ੍ਰੈਸ ਕਾਨਫਰੰਸ ਕੀਤੀ ਸੀਐਮ ਨੇ, ਜਿਸ ਦੇ ਵਿੱਚ SGPC ਦੇ ਉੱਤੇ ਬਹੁਤ ਤਿੱਖੇ ਨਿਸ਼ਾਨੇ ਸਾਧੇ। ਹੁਣ ਪੁਆਇੰਟ ਇਹ ਹੈ ਕਿ ਜੇਕਰ SGPC ਦੀ ਨਜ਼ਰ ਤੋਂ ਦੇਖਿਆ ਜਾਵੇ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਕਿਤੇ ਨਹੀਂ ਗਏ, ਆਸਥਾ ਦਾ ਮਾਮਲਾ ਹੈ, ਤਿੰਨ ਸੌ ਅਠਾਈ ਪਾਵਨ ਸਰੂਪ ਕਿਤੇ ਨਹੀਂ ਗਏ, ਤਾਂ ਫਿਰ ਕਿੱਥੇ ਨੇ ਪਾਵਨ ਸਰੂਪ? ਜਿਸ ਤਰੀਕੇ ਨਾਲ ਮਤੇ ਪਾਏ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਿ ਨਹੀਂ ਚਾਹੀਦਾ ਸੀ ਕਿ ਇੱਕ ਪੂਰੀ ਲਿਸਟ ਜਾਰੀ ਕਰ ਦਿੱਤੀ ਜਾਵੇ ਕਿ ਆਹ ਤਿੰਨ ਸੌ ਅਠਾਈ ਪਾਵਨ ਸਰੂਪ ਨੇ, ਕਿੱਥੇ ਕਿੱਥੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਪਏ ਨੇ, ਆਹ ਚੱਕੋ ਲਿਸਟ। ਸੰਗਤ ਕਹੇਗੀ ਠੀਕ ਹੈ, ਤੁਸੀਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਸਾਨੂੰ ਪੂਰੀ ਜਾਣਕਾਰੀ ਦੇ ਦਿੱਤੀ। ਜਾਂ ਜਿੰਨੇ ਸਰੂਪ ਪ੍ਰਿੰਟ ਹੁੰਦੇ ਨੇ ਮਾਨ ਮਰਿਆਦਾ ਦੇ ਨਾਲ ਕਿੱਥੇ ਲੈ ਕੇ ਜਾਏ ਜਾਂਦੇ ਨੇ, ਕਿਸ ਕਿਸ ਨੂੰ ਦਿੱਤੇ ਗਏ ਨੇ, ਪੂਰੀ ਲਿਸਟ ਜਾਰੀ ਕਰ ਦਿਓ ਨਾ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਦੀ। ਹਾਲਾਂਕਿ ਮੇਰਾ ਇਹ ਵੀ ਸਵਾਲ ਹੈ ਕਿ ਇਹ ਪੋਸੀਬਲ ਹੈ ਕਿ ਨਹੀਂ ਹੈ, ਕਿ ਰਿਕਾਰਡਸ ਦੇ ਵਿੱਚ ਤਾਂ ਹੋਏਗਾ ਨਾ, ਜੇ ਪੂਰਾ ਰਿਕਾਰਡ ਹੈ ਤਾਂ ਫਿਰ ਤਾਂ ਕੋਈ ਦਿੱਕਤ ਹੀ ਨਹੀਂ ਹੈ। ਦੋ ਸੌ ਪੰਨਿਆਂ ਦੀ ਹੋ ਜਾਏਗੀ ਰਿਪੋਰਟ, ਚਾਰ ਸੌ ਪੰਨਿਆਂ ਦੀ ਹੋ ਜਾਏਗੀ, ਪੰਜ ਸੌ ਪੰਨਿਆਂ ਦੀ ਹੋ ਜਾਏਗੀ ਕਿ ਇੱਕ ਇੱਕ ਸਰੂਪ ਕਿੱਥੇ ਗਏ ਗੁਰੂ ਗ੍ਰੰਥ ਸਾਹਿਬ ਜੀ ਦੇ, ਸਾਨੂੰ ਸਾਰਿਆਂ ਨੂੰ ਪਤਾ ਲੱਗ ਜਾਵੇ ਤਾਂ ਗੱਲ ਖਤਮ ਹੋ ਜਾਵੇ। ਮੈਂ ਚਰਚਾ ਦੀ ਸ਼ੁਰੂਆਤ ਕਰਾਂਗਾ, ਪਰ ਗੱਲ ਕਰਾਂਗਾ ਕਿਉਂਕਿ ਸਰੂਪ ਸਰੂਪਾਂ ਦੇ ਉੱਤੇ, ਨਾਮ ਦੇ ਉੱਤੇ ਹੁੰਦੀ ਸਿਆਸਤ ਤੇ ਸਭ ਦੇ ਵਿਚਾਲੇ ਸੰਗਤ ਜਾਣਨਾ ਚਾਹੁੰਦੀ ਹੈ ਸੱਚ। ਮੈਂ ਚਰਚਾ ਦੀ ਸ਼ੁਰੂਆਤ ਕਰਾਂ, ਮੁੱਖ ਮੰਤਰੀ ਨੇ ਕੀ ਕੁਝ ਕਿਹਾ ਉਹ ਤੁਹਾਨੂੰ ਅੱਗੇ ਸੁਣਵਾਵਾਂਗਾ ਇੱਕ ਰਿਪੋਰਟ ਦਿਖਾ ਕੇ, ਪਰ ਉਸ ਤੋਂ ਪਹਿਲਾਂ ਕੁਝ ਕਾਗਜ਼ ਨੇ ਅੱਜ ਮੇਰੇ ਕੋਲ, ਇਹ ਮੁੱਖ ਮੰਤਰੀ ਦੇ ਵੱਲੋਂ ਹੀ ਸਾਂਝੇ ਕੀਤੇ ਗਏ ਨੇ, ਸੀਐਮ ਨੇ ਉਹ ਕਾਗਜ਼ ਨੇ ਤੇ ਦਾਅਵਾ ਹੈ ਕਿ ਇਹ SGPC ਦੇ ਵੱਲੋਂ ਇਹਨਾਂ ਪਵਿੱਤਰ ਸਰੂਪਾਂ ਦੇ ਮਾਮਲੇ 'ਚ ਪਾਏ ਗਏ ਮਤੇ ਨੇ। ਮਤਾ ਕਿੰਨਾ ਹੈ? ਮਤਾ ਚਾਰ ਸੌ ਛਿਆਹਠ, ਬਹੁਤ ਇੰਪੋਰਟੈਂਟ ਮਤਾ ਚਾਰ ਸੌ ਛਿਆਹਠ। ਮੈਂ ਦੱਸਾਂਗਾ ਤੁਹਾਨੂੰ ਚਾਰ ਸੌ ਛਿਆਹਠ ਕਿਉਂ। ਇੱਕ ਤਿੰਨ ਸੌ ਛਿਆਹਠ ਹੈ ਮੇਰੇ ਕੋਲ, ਇੱਕ ਤਿੰਨ ਸੌ ਅਠਾਹਠ ਦੀ ਨਕਲ ਹੈ ਇਹ ਸਾਰੇ, ਉਸ ਤੋਂ ਬਾਅਦ ਇੱਕ ਚਾਰ ਸੌ ਤਰਾਨਵੇਂ। ਤੇ ਇਹ ਕਹਾਣੀ ਸ਼ੁਰੂ ਹੁੰਦੀ ਹੈ ਸਤਾਈ ਅਗਸਤ ਦੋ ਹਜ਼ਾਰ ਵੀਹ ਨੂੰ ਮਤਾ ਪਾਉਣ ਵਾਲੀ। ਸਤਾਈ ਅਗਸਤ ਦੋ ਹਜ਼ਾਰ ਵੀਹ ਨੂੰ ਇੱਕ ਮਤਾ ਪਾਇਆ ਜਾਂਦਾ ਹੈ, ਚਾਰ ਸੌ ਛਿਆਹਠ ਨੰਬਰ ਦੀ ਨਕਲ ਮੇਰੇ ਹੱਥ ਦੇ ਵਿੱਚ ਹੈ। ਥੋੜਾ ਜਿਹਾ ਜੇਕਰ ਸਾਨੂੰ ਅਸੀਂ ਦਿਖਾ ਸਕੀਏ।
ਇਸ ਦੇ ਵਿੱਚ ਲਿਖਿਆ ਗਿਆ, ਮਤਾ ਚਾਰ ਪੇਜਾਂ ਦਾ, ਇਸ ਦੇ ਵਿੱਚ ਲਿਖਿਆ ਇਹਨਾਂ ਅਧਿਕਾਰੀਆਂ ਕਰਮਚਾਰੀਆਂ ਦੇ ਵੱਲੋਂ ਆਪਣੀ ਡਿਊਟੀ ਦੌਰਾਨ ਵੱਡੀਆਂ ਕੁਤਾਹੀਆਂ ਹੀ ਨਹੀਂ ਸਗੋਂ ਅਮਾਨਤ ਦੇ ਵਿੱਚ ਖਿਆਨਤ ਕੀਤੀ ਗਈ ਹੈ। ਅੱਗੇ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਦੇਖਿਓ। ਇਹ ਇਹਦੇ ਵਿੱਚ ਸਾਰੇ ਨਾਮ ਆਉਂਦੇ ਨੇ ਕਿ ਕੌਣ-ਕੌਣ ਕਿਸ ਦੇ ਕਿਸ ਦੇ ਉੱਤੇ ਇਲਜ਼ਾਮ ਹੈ। ਮਨਜੀਤ ਸਿੰਘ, ਗੁਰਬਚਨ ਸਿੰਘ, ਸਤਿੰਦਰ ਸਿੰਘ, ਨਿਸ਼ਾਨ ਸਿੰਘ, ਪਰਮਦੀਪ ਸਿੰਘ, ਗੁਰਮੁਖ ਸਿੰਘ, ਇਹ ਸਾਰੇ ਨਾਮ ਨੇ। ਨਾਮ ਆਪਾਂ ਪਹਿਲਾਂ ਬਹੁਤ ਵਾਰ ਡਿਸਕਸ ਕਰ ਚੁੱਕੇ ਹਾਂ। ਤੇ ਅੱਗੇ ਚੌਥੇ ਨੰਬਰ ਪੇਜ ਦੇ ਉੱਤੇ ਬਹੁਤ ਇੰਪੋਰਟੈਂਟ ਹੈ, ਜਿਸ ਦਾ ਸੀਐਮ ਨੇ ਵੀ ਜ਼ਿਕਰ ਕੀਤਾ। ਚੌਥਾ ਨੰਬਰ ਪੇਜ ਹੈ, ਥੋੜਾ ਜਿਹਾ ਧਿਆਨ ਦੇ ਨਾਲ ਮੈਂ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਚੌਥੇ ਨੰਬਰ ਪੇਜ ਦੇ ਉੱਤੇ ਲਿਖਿਆ ਹੋਇਆ ਹੈ, ਇਹ ਵੀ ਪ੍ਰਵਾਨ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਘਟਦੇ ਪਾਵਨ ਸਰੂਪਾਂ ਦੀ ਵਾਸਤਵਿਕ ਰਿਕਵਰੀ ਕਰਨ ਦੀ ਪੈਰਵਾਈ ਅਤੇ ਉਪਰੋਕਤ ਅਧਿਕਾਰੀਆਂ ਕਰਮਚਾਰੀਆਂ ਦੇ ਕੇਸਾਂ ਦੇ ਲਈ ਕਾਨੂੰਨੀ ਕਾਰਵਾਈ ਕਰਵਾਉਣ ਸੰਬੰਧੀ, ਦੁਬਾਰਾ ਬੋਲ ਰਹੇ ਹਾਂ, ਕਾਨੂੰਨੀ ਕਾਰਵਾਈ ਕਰਵਾਉਣ ਸੰਬੰਧੀ ਸਰਦਾਰ ਹਰਜਿੰਦਰ ਸਿੰਘ ਧਾਮੀ ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਸਬ ਕਮੇਟੀ ਗਠਿਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਜਾਂਦੇ ਹਨ। ਇਹ ਸਤਾਈ ਅਗਸਤ ਦੋ ਹਜ਼ਾਰ ਵੀਹ ਨੂੰ ਇੱਕ ਮਤਾ ਪਾਇਆ ਗਿਆ, ਉਹ ਮੈਂ ਤੁਹਾਨੂੰ ਦਿਖਾ ਰਿਹਾ। ਇਸ ਤੋਂ ਬਾਅਦ ਅਗਲਾ ਮਤਾ ਆਉਂਦਾ ਤਿੰਨ ਸੌ ਛਿਆਹਠ ਨੰਬਰ, ਔਰ ਤਿੰਨ ਸੌ ਛਿਆਹਠ ਦੇ ਵਿੱਚ ਲਿਖਿਆ ਗਿਆ, ਪਰੰਤੂ ਇਹ ਬੇਅਦਬੀ ਦੀ ਘਟਨਾ ਨਹੀਂ ਸਗੋਂ ਕਰਮਚਾਰੀਆਂ ਦੇ ਨਿੱਜੀ ਸਵਾਰਥ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਬੇਅਦਬੀ ਨਹੀਂ ਹੈ ਇਹ, ਇਹ SGPC ਦਾ ਮਤਾ ਹੈ। ਫਿਰ ਉਸ ਤੋਂ ਬਾਅਦ ਅਗਲਾ ਮਤਾ ਆਉਂਦਾ ਤਿੰਨ ਸੌ ਅਠਾਹਠ ਨੰਬਰ, ਤਿੰਨ ਸੌ ਅਠਾਹਠ ਨੰਬਰ ਬਾਰਾਂ ਸੱਤ ਨੂੰ ਪਾਇਆ ਗਿਆ, ਇਹ ਉਸ ਤੋਂ ਪਹਿਲਾਂ ਪਾ ਦਿੱਤਾ ਗਿਆ ਸੀ। ਤੇ ਇੱਕ ਹੋਰ ਬਹੁਤ ਇੰਪੋਰਟੈਂਟ ਹੈ, ਜਿਹੜਾ ਪਹਿਲਾ ਜਿਹੜਾ ਮੈਂ ਮਤਾ ਤੁਹਾਨੂੰ ਦਿਖਾਇਆ ਚਾਰ ਸੌ ਛਿਆਹਠ ਔਰ ਉਸ ਤੋਂ ਬਾਅਦ ਇੱਕ ਚਾਰ ਸੌ ਤਰਾਨਵੇਂ। ਹੁਣ ਦੋ ਚੀਜ਼ਾਂ ਬਹੁਤ ਧਿਆਨ ਦੇ ਨਾਲ ਦੇਖਿਓ ਜੇਕਰ ਮੈਂ ਤੁਹਾਡੇ ਤੱਕ ਗੱਲ ਪਹੁੰਚਾ ਸਕਾਂ ਤਾਂ। ਇਹ ਜਿਹੜਾ ਚਾਰ ਸੌ ਛਿਆਹਠ ਮਤਾ ਸੀਗਾ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਚਾਰ ਸੌ ਛਿਆਹਠ ਦੇ ਵਿੱਚ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ, ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਜਾਂਦੇ ਨੇ। ਇਹ ਹੋਇਆ ਜੀ ਸਤਾਈ ਅਗਸਤ ਦੋ ਹਜ਼ਾਰ ਵੀਹ ਨੂੰ, ਇਹ ਬਿਲਕੁਲ ਉੱਪਰ ਡੇਟ ਆ ਰਹੀ ਹੈ, ਚਾਰ ਸੌ ਛਿਆਹਠ ਨੰਬਰ ਦੀ ਨਕਲ ਮੇਰੇ ਕੋਲ ਹੈ, ਸਤਾਈ ਅਗਸਤ ਸਤਾਈ ਅੱਠ ਦੋ ਹਜ਼ਾਰ ਵੀਹ ਨੂੰ। ਤੇ ਉਸ ਦੇ ਨੌਂ ਦਿਨ ਬਾਅਦ ਪੰਜ ਸਤੰਬਰ ਦੋ ਹਜ਼ਾਰ ਵੀਹ ਨੂੰ ਇੱਕ ਹੋਰ ਮਤਾ ਚਾਰ ਸੌ ਤਰਾਨਵੇਂ ਨੰਬਰ ਪਾਇਆ ਗਿਆ। ਇਸ ਮਤੇ ਦੇ ਵਿੱਚ ਕੀ ਪਾਇਆ ਗਿਆ, ਇਹ ਬਹੁਤ ਧਿਆਨ ਦੇ ਨਾਲ ਸੁਣਿਓ, ਚਾਰ ਸੌ ਛਿਆਹਠ ਤੇ ਚਾਰ ਸੌ ਤਰਾਨਵੇਂ ਦੇ ਵਿੱਚ ਕੀ ਫਰਕ ਹੈ। ਇਸ ਦੇ ਵਿੱਚ ਲਿਖਿਆ ਗਿਆ ਕਿ ਮਤਾ ਨੰਬਰ ਚਾਰ ਸੌ ਛਿਆਹਠ ਮਿਤੀ ਸਤਾਈ ਅੱਠ ਦੋ ਹਜ਼ਾਰ ਵੀਹ ਦੇ ਲੜੀ ਨੰਬਰ ਤਿੰਨ, ਅੱਠ, ਨੌਂ, ਦਸ ਅਤੇ ਗਿਆਰਾਂ ਦੇ ਵਿੱਚ ਦਰਜ ਅਧਿਕਾਰੀਆਂ ਕਰਮਚਾਰੀਆਂ ਦੇ ਖਿਲਾਫ ਫੌਜਦਾਰੀ ਪਰਚਾ ਦਰਜ ਕਰਵਾਉਣ ਦੀ ਬਜਾਏ ਫੌਜਦਾਰੀ ਪਰਚਾ ਦਰਜ ਕਰਵਾਉਣ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਇਹਨਾਂ ਦੇ ਖਿਲਾਫ ਬਣਦੀ ਵਿਭਾਗੀ ਅਤੇ ਹਰ ਪ੍ਰਕਾਰ ਦੀ ਲੋੜੀਂਦੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੰਦਿਆਂ ਬਾਕੀ ਮਤੇ ਦੀ ਪੁਸ਼ਟੀ ਕੀਤੀ ਜਾਂਦੀ ਹੈ। ਮੈਂ ਜੋ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਸਤਾਈ ਅਗਸਤ ਨੂੰ ਕਿਹਾ ਗਿਆ ਕਿ ਕਾਨੂੰਨੀ ਕਾਰਵਾਈ ਦੇ ਅਧਿਕਾਰ ਦਿੱਤੇ ਜਾ ਰਹੇ ਨੇ ਪ੍ਰਧਾਨ ਸਾਹਿਬ ਨੂੰ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਮਾਮਲੇ ਦੇ ਵਿੱਚ, ਤੇ ਉਸ ਤੋਂ ਕਰੀਬ-ਕਰੀਬ ਨੌਂ ਦਿਨਾਂ ਬਾਅਦ ਹੀ ਸਤਾਈ ਅਗਸਤ ਸਤੰਬਰ ਨੌਂ ਦਿਨ ਹੀ ਹੁੰਦੇ ਨੇ ਵਿਚਾਲੇ, ਪੰਜ ਸਤੰਬਰ ਨੂੰ ਅਗਲਾ ਮਤਾ ਪਾ ਦਿੱਤਾ ਗਿਆ ਤੇ ਸਤਾਈ ਅਗਸਤ ਵਾਲਾ ਜਿਹੜਾ ਫੈਸਲਾ ਸੀ ਉਸ ਨੂੰ ਵਾਪਸ ਲੈਣ ਦਾ। ਬਕਾਇਦਾ ਲਿਖਿਆ ਗਿਆ ਕਿ ਮਤਾ ਨੰਬਰ ਚਾਰ ਸੌ ਛਿਆਹਠ ਦੇ ਵਿੱਚ ਜਿਹੜੇ ਫੌਜਦਾਰੀ ਕੇਸ ਦਰਜ ਕਰਵਾਉਣ ਦੀ ਗੱਲ ਹੋਈ ਸੀ, ਉਸ ਦੀ ਬਜਾਏ ਸ਼੍ਰੋਮਣੀ ਕਮੇਟੀ ਹੀ ਆਪਣੇ ਪੱਧਰ ਦੇ ਉੱਤੇ ਇਸ ਪੂਰੇ ਮਾਮਲੇ ਦੇ ਵਿੱਚ ਐਕਸ਼ਨ ਕਰੇ। ਹੁਣ ਮੇਰਾ ਸਵਾਲ ਇਹ ਹੈ ਕਿ ਵਾਕਈ ਇਹ ਮਤੇ ਇਸ ਤਰੀਕੇ ਨਾਲ ਪਾਏ ਗਏ ਕਿ ਅੱਠ ਨੌਂ ਦਿਨਾਂ ਦੇ ਵਿੱਚ SGPC ਨੂੰ ਜ਼ਿਹਨ ਦੇ ਵਿੱਚ ਆ ਗਿਆ ਕਿ ਨਹੀਂ, ਇਹ ਕਾਨੂੰਨੀ ਕਾਰਵਾਈ ਕੰਮ ਠੀਕ ਨਹੀਂ ਹੋਇਆ? ਜੇਕਰ ਸਤਾਈ ਅਗਸਤ ਦੋ ਹਜ਼ਾਰ ਵੀਹ ਨੂੰ ਕਾਨੂੰਨੀ ਕਾਰਵਾਈ ਦੀ ਪੈਰਵਾਈ ਕੀਤੀ ਗਈ ਸੀ ਤਾਂ ਫਿਰ ਹੁਣ ਐਕਸ਼ਨ ਹੋਣ ਦੇ ਉੱਤੇ ਜਾਂ ਪਰਚਾ ਦਰਜ ਹੋਣ ਦੇ ਉੱਤੇ ਇਤਰਾਜ਼ ਕਿਉਂ? ਹੁਣ ਸਵਾਲ ਇਹ ਵੀ ਹੈ ਕਿ ਜੇ ਚਾਰ ਸੌ ਛਿਆਹਠ ਨੰਬਰ ਹੈ ਤਾਂ ਫਿਰ ਚਾਰ ਸੌ ਤਰਾਨਵੇਂ ਵੀ ਹੈ। ਜੇ SGPC ਨੇ ਕਹਿ ਹੀ ਦਿੱਤਾ ਕਿ ਨਹੀਂ ਕਰਨਾ ਫੌਜਦਾਰੀ ਕੇਸ, ਫਿਰ ਪੁਲਿਸ ਦੀ ਐਂਟਰੀ ਕਿਉਂ ਹੋਈ? ਕਿ ਇਸ ਨੂੰ ਸਿਆਸੀ ਦਖਲਅੰਦਾਜ਼ੀ ਨਾ ਸਮਝਿਆ ਜਾਵੇ? ਦੋਵੇਂ ਪੱਖ ਤੋਂ ਆਪਾਂ ਗੱਲਬਾਤ ਕਰਾਂਗੇ। ਇੱਕ ਛੋਟੀ ਜਿਹੀ ਰਿਪੋਰਟ ਦੇਖਦੇ ਹਾਂ, ਉਸ ਤੋਂ ਬਾਅਦ ਚਰਚਾ ਦੀ ਸ਼ੁਰੂਆਤ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਛਿੜਿਆ ਸਿਆਸੀ ਘਮਸਾਨ ਹੁਣ ਨਵੇਂ ਸਿਖਰ ਵੱਲ ਪਹੁੰਚ ਰਿਹਾ। ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਆਮੋ ਸਾਹਮਣੇ ਆ ਖੜੇ ਹੋਏ ਨੇ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ SGPC ਪੁਲਿਸ ਦੇ ਵੱਲੋਂ ਦਰਜ ਕੀਤੀ ਗਈ ਐਫ ਆਈ ਆਰ ਤੇ ਲਗਾਤਾਰ ਸਵਾਲ ਚੁੱਕ ਰਹੇ ਨੇ ਔਰ ਇਸ ਨੂੰ ਸਿੱਖ ਮਾਮਲਿਆਂ 'ਚ ਦਖਲ ਅੰਦਾਜ਼ੀ ਕਰਾਰ ਦਿੱਤਾ ਜਾ ਰਿਹਾ ਹੈ। ਪਰ ਮੁੱਖ ਮੰਤਰੀ ਮਾਨ ਨੇ SGPC ਤੇ ਪਲਟਵਾਰ ਕਰਦਿਆਂ ਕਿਹਾ ਕਿ ਸਿੱਖ ਸੰਸਥਾਵਾਂ ਦੀ ਮੰਗ ਸੀ ਕਿ ਗਾਇਬ ਹੋਏ ਸਰੂਪਾਂ ਦਾ ਪਤਾ ਲਾਇਆ ਜਾਵੇ, ਇਸੇ ਕਰਕੇ ਐਫ ਆਈ ਆਰ ਦਰਜ ਕਰਕੇ ਜਾਂਚ ਲਈ ਐਸ I T ਬਣਾਈ ਗਈ ਹੈ ਤਾਂ ਜੋ ਸੱਚ ਸੰਗਤ ਦੇ ਸਾਹਮਣੇ ਆ ਸਕੇ। ਸ਼੍ਰੋਮਣੀ ਕਮੇਟੀ ਨੂੰ ਜਾਂਚ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ, ਕਿਉਂਕਿ ਖੁਦ SGPC ਦੇ ਮਤਿਆਂ ਦੇ ਵਿੱਚ ਇਹ ਮੰਗ ਸੀ ਕਿ ਗਾਇਬ ਹੋਏ ਸਰੂਪਾਂ ਦੇ ਮਾਮਲੇ ਦੇ ਵਿੱਚ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਇਕੱਤਰਤਾ ਕਰਕੇ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰਕੇ ਮੈਮੋਰੰਡਮ ਦਿੱਤਾ ਗਿਆ ਤੇ ਅਸੀਂ ਉਹਦੇ ਵਿੱਚ ਐਫ ਆਈ ਆਰ ਦਰਜ ਕੀਤੀ, ਐਸ I T ਬਣਾਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਕਾਵਾਂ ਦੇ ਕਹਿਣ ਤੇ ਪੱਲਾ ਹੀ ਝਾੜਤਾ ਕਿ ਜਿਹੜੇ ਸਰੂਪ ਚੋਰੀ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਸ਼੍ਰੀ ਹਰਜਿੰਦਰ ਸਿੰਘ ਧਾਮੀ ਜਨਰਲ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਸਬ ਕਮੇਟੀ ਗਠ ਗਠਿਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਜਾਂਦੇ ਹਨ।
ਮੁੱਖ ਮੰਤਰੀ ਮਾਨ ਨੇ ਬੀਤੇ ਸਮੇਂ ਦੇ ਵਿੱਚ ਹੋਈਆਂ ਘਟਨਾਵਾਂ ਦਾ ਵੀ ਜ਼ਿਕਰ ਕੀਤਾ। ਉਹਨਾਂ SGPC ਨੂੰ ਸਵਾਲ ਕੀਤਾ ਕਿ ਜਦੋਂ ਬੀਜੇਪੀ ਨੇ ਆਪਣੇ ਪੇਜ ਦੇ ਉੱਤੇ ਗੁਰੂ ਸਾਹਿਬਾਨ ਤੇ ਚਾਰ ਸਾਹਿਬਜ਼ਾਦਿਆਂ ਦੇ ਕਾਰਟੂਨ ਪਾਏ ਸਨ ਤਾਂ ਫਿਰ ਬੀਜੇਪੀ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਜਦੋਂ ਅਕਾਲੀ ਦਲ ਦੀ ਸਰਕਾਰ ਸਮੇਂ ਜਥੇਦਾਰਾਂ ਨੂੰ ਘਰ ਬੁਲਾਉਣ ਦੇ ਇਲਜ਼ਾਮ ਲੱਗੇ ਸਨ ਤਾਂ ਉਦੋਂ SGPC ਨੇ ਚੁੱਪੀ ਕਿਉਂ ਧਾਰੀ ਰੱਖੀ? ਮੁੱਖ ਮੰਤਰੀ ਦੇ ਇਹਨਾਂ ਸਵਾਲਾਂ ਤੇ SGPC ਨੇ ਵੀ ਜਵਾਬ ਦਿੱਤਾ ਹੈ ਔਰ ਧਾਰਮਿਕ ਮਾਮਲਿਆਂ ਦੇ ਵਿੱਚ ਸਰਕਾਰ ਦੀ ਦਖਲਅੰਦਾਜ਼ੀ ਦੀ ਗੱਲ ਕਹੀ ਹੈ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦਾ ਕਾਰਟੂਨ ਬਣਾ ਕੇ ਪਾਤਾ, ਕੀਤੀ ਕਾਰਵਾਈ ਕੋਈ? ਅਲਾਇੰਸ ਹੋਣ ਦੇ ਚਾਂਸ ਨੇ। ਹਾਂ, ਦੋ ਹਜ਼ਾਰ ਸਤਾਈ ਨਜ਼ਰ ਆ ਰਿਹਾ। ਬੀਜੇਪੀ ਨੂੰ ਹੁਣ ਅਗਲੇ ਅੱਠ ਨੌਂ ਮਹੀਨੇ ਮਾਫ ਹੈ ਸਾਰਾ ਕੁਝ। ਸੁਖਬੀਰ ਬਾਦਲ ਐਡੇ ਐਡੇ ਗੁਨਾਹ ਕਬੂਲ ਕਰ ਗਿਆ ਦੋ ਦੋ ਦਸੰਬਰ ਨੂੰ ਕਿ ਹਾਂਜੀ ਮੈਂ ਕਰਵਾਇਆ, ਮੈਂ ਕਰਵਾਇਆ, ਹਾਂਜੀ ਹਾਂਜੀ ਹਾਂਜੀ। ਉਹ ਤੋਂ ਬਾਅਦ ਮੁਕਤਸਰ ਜਾ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ, ਉਹ ਤਾਂ ਐਵੇਂ ਨਿਕਲ ਗਿਆ ਮੂੰਹ ਚੋਂ, ਤੇ ਉਹ ਕੋਈ ਕੋਈ ਦਖਲਅੰਦਾਜ਼ੀ ਨਹੀਂ, ਕੁਝ ਨਹੀਂ। ਬਲਟੋਆ ਕਿਸ ਪੱਧਰ ਦੀ ਜਿਹੜੀ ਬਿਆਨਬਾਜ਼ੀ ਜਥੇਦਾਰਾਂ ਦੇ ਵਿਰੁੱਧ ਕਰ ਗਿਆ, ਉਹਨੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਰੀਂ, ਆ ਦੋ ਤਿੰਨ ਦਿਨ ਤੈਨੂੰ ਸੇਵਾ ਲਾਤੀ ਤੇ ਚੱਲ ਤੂੰ ਆ ਗਿਆ। ਠੀਕ ਹੈ ਜੀ। ਗਿਆਨੀ ਗੁਰਬਚਨ ਸਿੰਘ ਤੇ ਕਿੱਡਾ ਵੱਡਾ ਉਹਨੇ ਗੁਨਾਹ ਕੀਤਾ, ਉਹਨੂੰ ਕਹਿੰਦੇ ਚੱਲ ਤੂੰ ਵੀ ਆ ਗਿਆ, ਵਾਪਸ ਆ ਗਿਆ, ਪੁਰਾਣੇ ਫੈਸਲੇ ਗਲਤ। ਮਤਲਬ ਇਹ ਕੀ ਹੈ?
ਮੁੱਖ ਮੰਤਰੀ ਦਾ ਸਾਹਮਣੇ ਆ ਕੇ SGPC ਨੂੰ ਜਵਾਬ ਦੇਣਾ ਇਹ ਸਪਸ਼ਟ ਕਰਦਾ ਹੈ ਕਿ ਹੁਣ ਸਰਕਾਰ ਇਸ ਮਾਮਲੇ ਦੇ ਵਿੱਚ ਪਿੱਛੇ ਹਟਣ ਵਾਲੀ ਨਹੀਂ ਹੈ। ਤਾਂ ਦੂਸਰੇ ਪਾਸੇ SGPC ਵੀ ਲਗਾਤਾਰ ਇਸ ਮਾਮਲੇ ਦਾ ਵਿਰੋਧ ਕਰ ਰਹੀ ਹੈ।
ਪਰ ਮੈਂ ਸਮਝਦਾ ਜਾਣਬੁੱਝ ਕੇ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ। ਜਿਸ ਤਰ੍ਹਾਂ ਵਾਰ-ਵਾਰ ਸਿੱਖ ਕੌਮ ਅਨੇਕ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕਿਹਾ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਕੱਲ੍ਹ ਸਖਤ ਤਾੜਨਾ ਆਈ ਹੈ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਮਸਲਾ ਵਿਚਾਰ ਲਿਆ ਤਾਂ ਫਿਰ ਸਰਕਾਰਾਂ ਦਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ ਕਿ ਉਹ ਦਖਲਅੰਦਾਜ਼ੀ ਕਰਨ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਪੂਰਾ ਮਾਮਲਾ ਕਿਸ ਤਰ੍ਹਾਂ ਅੱਗੇ ਵਧੇਗਾ ਤੇ ਕੀ ਰੂਪ ਅਖਤਿਆਰ ਕਰੇਗਾ, ਇਸ ਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news eighteen।